ਅੱਜ ਹਲਚਲ ਦਿਖਾਈ, ਕੀ ਰਾਸ਼ਨ ਸਮੱਗਰੀ?
ਅਬ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ, ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਹੈ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਬਾਰਡਰੀ ਇਲਾਕਿਆਂ ਦੇ ਵਿੱਚ। ਅੱਜ ਉਹਨਾਂ ਦੇ ਵਾਸਤੇ ਪਹਿਲਾਂ 20 ਸਮੱਗਰੀ ਲੁਧਿਆਣੇ ਸ਼ਹਿਰ ਤੋਂ ਭੇਜੀ ਗਈ ਹੈ ਔਰ ਅੱਜ ਇੱਥੋਂ ਜਿਹੜਾ ਉਹ ਪਸ਼ੂਆਂ ਵਾਸਤੇ ਚਾਰਾ ਜਾਂ ਇਨਸਾਨਾਂ ਵਾਸਤੇ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ ਨੇ, ਚਾਹੇ ਉਹ ਰਾਸ਼ਨ ਹੈ, ਫਰੂਟ ਹੈ, ਸੈਨੀਟਰੀ ਪੈਡਸ ਨੇ, ਮੈਡੀਸਿਨਸ ਹੈ, ਪਾਣੀ ਹੈ, ਉਹ ਸਾਰਾ ਕੁਝ ਜਿਹੜਾ ਸਮਾਨ ਹੈ ਇਕੱਠਾ ਕਰਕੇ ਰਵਾਨਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਡੇ ਪੰਜਾਬੀ ਭਾਈ ਭੈਣ ਬਾਰਡਰ ਦੇ ਇਲਾਕਿਆਂ ਦੇ ਉੱਤੇ ਇਹਨਾਂ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਪੀੜਿਤ ਹੋ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾ ਸਕੇ ਜੀ।
ਕਿੰਨੇ ਕਿੰਨੇ ਟਰੱਕ ਨੇ ਕੁੱਲ ਜੀ?
ਅੱਠ ਟਰੱਕ ਨੇ ਜੀ ਜਾ ਰਹੇ ਨੇ, ਚਾਰ ਚਾਰੇ ਦੇ ਪਸ਼ੂਆਂ ਵਾਸਤੇ ਚਾਰੇ ਲਈ ਜਾ ਰਹੇ ਨੇ ਔਰ ਚਾਰ ਟਰੱਕ ਦੇ ਵਿੱਚ ਬਾਕੀ ਰਾਸ਼ਨ ਸਮੱਗਰੀ ਔਰ ਸਾਰਾ ਸਮਾਨ ਹੈ ਜਿਹੜਾ। ਹਾਂਜੀ, ਅਮਨ ਅਰੋੜਾ ਜੀ ਔਰ ਨਾਲ ਐਮਐਲਏ ਸਾਹਿਬਾਨ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਵਲੰਟੀਅਰ, ਸਾਡੇ ਸਿਮੀ ਪਛਾਣ ਚੇਅਰਮੈਨ ਸਾਰੇ ਇੱਥੇ ਪਹੁੰਚੇ ਹੈਗੇ ਆ ਔਰ ਮੈਂ ਆਸ ਕਰਦੀ ਹਾਂ ਵੀ ਅਜਿਹੇ ਚੰਗੇ ਕਾਰਜਾਂ ਨੂੰ ਅਸੀਂ ਵਧਾਵਾ ਦਿੰਦੇ ਰਵਾਂਗੇ ਔਰ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਕੇ ਜਾਣੇ ਜਾਂਦੇ ਨੇ, ਉਹਨਾਂ ਦੀ ਸਹਾਇਤਾ ਲਈ ਅੱਜ ਆਪਾਂ ਰਲ ਕੇ ਖੜੇ ਹੋ ਸਕੇ।
ਜਿਵੇਂ ਬੀਤੇ ਦਿਨ ਬੁੱਢਾ ਦਰਿਆ ਜਿਹੜਾ ਆਪਣਾ ਕਾਫੀ ਪਾਣੀ ਆ ਗਿਆ, ਹੁਣ ਸਥਿਤੀ ਕੀ ਹੈਗੀ ਹੈ?
ਸਥਿਤੀ ਬਹੁਤ ਜ਼ਿਆਦਾ ਕੰਟਰੋਲੇਬਲ ਹੈਗੀ ਹੈ। ਕੱਲ ਭਾਰੀ ਬਾਰਿਸ਼ ਮੀਂਹ ਹੋਣ ਕਰਕੇ ਤੁਸੀਂ ਦੇਖਿਆ ਵੀ ਅਪ ਟਿਲ ਦਾ ਬ੍ਰਿਮ, ਜਿਹਨੂੰ ਆਪਾਂ ਕਹਿੰਦੇ ਹਾਂ, ਬਿਲਕੁਲ ਕਿਨਾਰਿਆਂ ਤੱਕ ਪਾਣੀ ਆਇਆ, ਪਰ ਪਾਣੀ ਬਿਲਕੁਲ ਵੀ ਬਾਹਰ ਨਹੀਂ ਆਇਆ। ਔਰ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ, ਕੱਲ ਸ਼ਾਮ ਦੀ ਵੈਸੇ ਸਥਿਤੀ ਸੀ, ਜਿਹੜਾ ਪੁਲੀਆਂ ਦੇ ਨਾਲ ਲੱਗ ਕੇ ਪਾਣੀ ਲੰਘ ਰਿਹਾ ਸੀ ਉਹ ਵੀ 1.5-1.5, 2-2 ਫੁੱਟ ਨੀਵਾਂ ਹੋ ਗਿਆ ਸੀ ਔਰ ਅੱਜ ਜਿਹੜੀ ਸਥਿਤੀ ਹੈ ਪੂਰੀ ਦੀ ਪੂਰੀ ਅੰਡਰ ਕੰਟਰੋਲ ਹੈਗੀ ਹੈ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਹੱਥ ਜੋੜ ਕੇ ਲੁਧਿਆਣਾ ਵਾਸੀਆਂ ਨੂੰ ਇਹੀ ਬੇਨਤੀ ਹੈ ਜੀ, ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਆਪਾਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਜੇਕਰ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਹੈਲਪਲਾਈਨ ਕੰਟਰੋਲ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ, ਉਹਨਾਂ ਤੇ ਵੀ ਜ਼ਰੂਰ ਕਾਲ ਕਰਕੇ ਦੱਸ ਸਕਦੇ ਨੇ। ਉਸ ਤੋਂ ਇਲਾਵਾ ਇਸ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖੀਏ ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਬਿਜਲੀ ਦੀਆਂ ਤਾਰਾਂ ਕਰਕੇ ਜਾਂ ਹੋਰ ਕੋਈ ਹਬੀ ਨਬੀ ਨਾ ਹੋਵੇ, ਉਹਨਾਂ ਨੂੰ ਘਰਾਂ ਦੇ ਅੰਦਰ ਰੱਖੀਏ ਔਰ ਆਪ ਵੀ ਅਸੀਂ ਪਾਣੀ ਦੀ ਵਰਤੋਂ ਹੈ ਜਿਹੜੀ ਉਹ ਬਹੁਤ ਲਿਮਟਿਡ ਕਰੀਏ, ਜਿੱਥੇ ਜ਼ਰੂਰਤ ਹੋਵੇ ਉੱਥੇ ਹੀ ਕਰੀਏ ਤਾਂ ਕਿ ਅੱਜ ਦੇ ਇਸ ਦੌਰ ਦੇ ਵਿੱਚੋਂ ਆਪਾਂ ਸਾਰੇ ਜਾਣੇ ਰਲ ਮਿਲ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਨਿਕਲ ਪਾਈਏ। ਧੰਨਵਾਦ ਜੀ, ਧੰਨਵਾਦ।
ਲੈ ਕੇ ਪ੍ਰਸ਼ਾਸਨ ਵੱਲੋਂ ਨਗਰ ਨਿਗਮ ਕੀ ਕੀਤਾ ਜਾ ਰਿਹਾ ਸਰ?
ਕੱਲ ਮੈਂ ਆਪਣੇ ਵਾਰਡ ਦੇ ਥੋੜੀ ਦੱਸ ਦਿੰਦਾ, ਦੋ ਮਕਾਨ ਗਿਰੇ ਆ ਮੇਰੇ ਵਾਰਡ ਚ 90 ਚ, ਤੇ ਜਦ ਮੈਨੂੰ ਪਤਾ ਲੱਗਿਆ ਮੈਂ ਗਿਣਤੀ ਦੇ 15 ਮਿੰਟ ਦੇ ਵਿੱਚ ਉੱਥੇ ਮੈਂ ਪਹੁੰਚ ਗਿਆ ਤੇ ਨਾਲ ਹੀ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਜੇਸੀਬੀ ਬੁਲਾ ਕੇ, ਕਿਉਂਕਿ ਤਾਰਾਂ ਉਹਦੇ ਥੱਲੇ ਆ ਗਈਆਂ ਸੀ, ਕਿਹੜੇ ਮਕਾਨ ਗਿਰੇ ਆ ਉਸ ਏਰੀਏ ਦੀ ਲਾਈਟ ਅੱਜ ਹਲੇ ਵੀ ਬੰਦ ਆ। ਕੱਲ ਕੱਲ੍ਹ ਦੀ ਲਾਈਟ ਬੰਦ ਆ, ਅੱਜ 36 ਘੰਟੇ ਹੋ ਗਏ ਲਾਈਟ ਬੰਦ ਆ। ਹੁਣ ਐਕਸੀਅਨ ਸਾਹਿਬ ਨੂੰ ਕਹਿ ਕੇ ਤਾਰਾਂ ਨਵੀਆਂ ਪਵਾ ਰਹੇ ਹਾਂ ਤੇ ਅੱਜ ਸ਼ਾਮ ਤੱਕ ਲਾਈਟ ਕਹਿੰਦੇ ਸੀ, ਐਕਸੀਅਨ ਨੇ ਵਾਅਦਾ ਕੀਤਾ ਵੀ ਚੱਲ ਪਊਗਾ। ਤੇ ਕੱਲ੍ਹ ਸਾਰਾ ਮਲਬਾ ਅਸੀਂ ਉੱਥੋਂ ਚੁਕਾਇਆ ਤਾਂ ਕਿ ਜਿਹੜਾ ਲਾਂਘੇ 'ਚ ਗਿਰ ਗਿਆ ਸੀ ਮਲਬਾ, ਉਹ ਅਸੀਂ ਚੁਕਾ ਕੇ ਰਸਤਾ ਕਲੀਅਰ ਕਰਤਾ।
ਜੀ, ਸ਼ਹਿਰ 'ਚ ਕਈ ਇਮਾਰਤਾਂ ਜਿਹੜੀਆਂ ਨੇ ਪਹਿਲਾਂ ਹੀ ਅਨਸੇਫ ਘੋਸ਼ਿਤ ਕੀਤੀਆਂ ਗਈਆਂ ਨੇ, ਉਸ ਨੂੰ ਲੈ ਕੇ ਕੀ ਕੀਤੀ ਕਾਰਵਾਈ ਹੋਈ?
ਇਹਦੇ 'ਚ ਅਸੀਂ ਕਾਰਪੋਰੇਸ਼ਨ ਨੇ ਪਹਿਲਾਂ ਵੀ ਕਈ ਨੋਟਿਸ ਕੱਢੇ ਆ ਵੀ ਇਹ ਬਿਲਡਿੰਗ ਬੜੀ ਖਸਤਾ ਹਾਲਤ 'ਚ ਆ, ਪਰ ਲੋਕਾਂ ਨੂੰ ਸਮਝ ਤੋਂ ਬਾਹਰ ਆ, ਕਿਉਂ ਨਹੀਂ ਲੋਕ ਸਮਝਦੇ? ਕੋਈ ਜਾਨ ਮਾਲ ਦਾ ਪਰਵਾਹ ਹੀ ਨਹੀਂ ਕਰਦੇ ਪਏ, ਬੈਠੇ ਆ ਵਿੱਚ, ਉਹ ਛੱਤਾਂ ਵੀ ਗਿਰ ਗਈਆਂ ਤਾਂ ਵੀ ਵਿੱਚ ਕਈ ਬੈਠੇ ਆ। ਕੋਈ ਕਿਰਾਏਦਾਰ ਆ, ਉਹ ਇਸ ਕਰਕੇ ਨਹੀਂ ਖਾਲੀ ਕਰ ਰਿਹਾ ਵੀ ਕੁਝ ਪੈਸੇ ਮਿਲਣਗੇ ਤਾਂ ਖਾਲੀ ਕਰੀਏ। ਉਹ ਕਿਰਾਏਦਾਰ ਬੈਠਾ, ਛੱਤ ਗਿਰੀ ਹੋਈ ਹੈ ਤਾਂ ਵੀ ਨਹੀਂ ਹਿਲਦੇ ਪਏ। ਆਪਣੇ ਲੋਕਾਂ ਨੂੰ ਆਪਣੀ ਪਰਵਾਹ ਹੀ ਨਹੀਂ। ਮੈਂ ਕਈ ਘਰ ਐਸੇ ਦੇਖੇ ਆ ਕਿਹੜੇ ਗਿਰੇ ਪਏ ਆ, ਪਰ ਫਿਰ ਵੀ ਵਿੱਚ ਬੈਠੇ ਆ।
ਬੁੱਢੇ ਨਾਲੇ ਦਾ ਇਸ ਵਾਰ ਹੁਣ ਕੀ ਹਾਲਾਤ ਹੈ ਤੇ
ਬੁੱਢੇ ਨਾਲੇ ਦੇ ਨਾਲ ਨਾਲ ਕੱਲ੍ਹ ਅਸੀਂ ਸਾਰਾ ਘੁੰਮਿਆ, ਮੈਂ ਆਪ ਗਿਆ, ਮੈਂ ਸੈਂਟਰ 'ਚ ਵੀ ਘੁੰਮਿਆ, ਨਾਰਥ 'ਚ ਵੀ ਘੁੰਮਿਆ, ਸੋਗਪੁਰ ਪ੍ਰੈਸ਼ਰ ਪੱਪੀ ਐਮਐਲਏ ਨਾਲ ਰਿਹਾ, ਮਦਨ ਲਾਲ ਬੱਗਾ ਜੀ ਨਾਲ ਰਿਹਾ। ਸਥਿਤੀ ਹੁਣ ਬੜੀ ਠੀਕ ਅੱਗੇ ਨਾਲੋਂ। ਕੱਲ੍ਹ ਤਾਂ ਬਹੁਤ ਡਰ ਲੱਗਣ ਲੱਗ ਗਿਆ ਸੀ, ਸੱਚਾਈ ਮੈਂ ਤੁਹਾਨੂੰ ਦੱਸਦਾ, ਬਹੁਤ ਡਰ ਲੱਗਣ ਲੱਗ ਗਿਆ ਜੀ ਐਂ ਮੀਂਹ ਪੈ ਗਿਆ ਹੋਰ, ਇਸ ਕਰਕੇ ਨੁਕਸਾਨ ਨਾ ਹੋ ਜਾਵੇ, ਪਰ ਪਰਮਾਤਮਾ ਨੇ ਸਾਡੀ ਸੁਣ ਲਈ। ਕੱਲ੍ਹ ਪ੍ਰਸ਼ਾਦ ਵੀ ਬੜੇ ਵੰਡੇ ਆ ਵੀ ਸਾਡੀ ਸ਼ਾਇਦ ਪਰਮਾਤਮਾ ਸੁਣ ਲੇ, ਇਸ ਕਰਕੇ ਥੋੜ੍ਹਾ ਬਚਾਅ ਹੋ ਗਿਆ ਤੇ ਹੁਣ ਪਾਣੀ ਕਾਫੀ ਡਾਊਨ ਆ।
ਜਿਹੜਾ ਅੱਗੇ ਜਿਹੜਾ ਅਲਰਟ ਹੈ ਬਰਸਾਤ ਦਾ, ਉਸ ਨੂੰ ਲੈ ਕੇ?
ਉਹ ਤਾਂ ਪ੍ਰਸ਼ਾਸਨ ਨੇ ਕੀਤਾ ਹੀ ਹੋਇਆ ਜੀ, ਥੋੜ੍ਹਾ ਜਿਹਾ ਆਪਣਾ ਆਪ ਵੀ ਧਿਆਨ ਦਈਏ।
ਸਰ, ਅੱਜ ਸਮੱਗਰੀ ਵੀ ਭੇਜੀ ਜਾ ਰਹੀ ਹੈ, ਰਾਸ਼ਨ ਵੀ ਭੇਜਿਆ ਜਾ ਰਿਹਾ।
ਇਹ ਭੇਜੇ, 8 ਗੱਡੀਆਂ ਭੇਜ ਰਹੇ ਆ ਅੱਜ ਸਾਰੇ ਐਮਐਲਏ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਤੇ ਚਾਰੇ ਦਾ ਵੀ ਭੇਜ ਰਹੇ ਆ 4 ਟਰੱਕ। ਅਸੀਂ ਜੋ ਅਸੀਂ ਕਰ ਸਕਦੇ ਹਾਂ ਉਹ ਸਾਨੂੰ ਕਰਨਾ ਚਾਹੀਦਾ। ਮੈਂ ਪਬਲਿਕ ਨੂੰ ਵੀ ਕਰਦਾ, ਜਿਹੜਾ ਕੋਈ ਦਾਨ ਪੱਤਨ ਕਰਨਾ ਚਾਹਵੇ ਤਾਂ ਉਹ ਕਰੇ, ਜ਼ਰੂਰ ਕਰੇ, ਕਿੱਥੇ ਲੋੜ ਆ ਉੱਥੇ ਸਮਾਨ ਪਹੁੰਚਾਵੇ।
ਉਹ ਵੀ ਨਾਲ ਤਿਆਰ ਕਰ।